ਸਰ ਕੱਲ ਕੋਈ ਕਤਲ ਹੋਇਆ ਜੀ ਕੀ ਪੂਰਾ ਕੀ ਮਾਮਲਾ ਜੀ ਇਹਦੇ ਵਿੱਚ ਜੀ ਲੜਕੀ ਹਾਪੀਕਾ ਸੀ ਸ਼ਾਦੀशुदा ਸੀ 25 26 ਸਾਲ ਦੀ ਏ ਸੀ ਇਹਨੂੰ ਇਹਦੇ ਹਸਬੰਦ ਨੇ ਕੱਲ ਕਤਲ ਕਰ ਦਿੱਤਾ ਤੇ ਜਿਹਦੇ ਅਸੀਂ ਜੈਡ ਬੋਡੀ ਕਮੇਜ ਲੈ ਕੇ ਉਹਦਾ ਪੋਸਟਮਾਰਟਮ ਕਰਵਾ ਲਿਆ ਸਰ ਪੂਰੀ ਕੀ ਮਾਮਲਾ ਸੀ ਕਿ ਅਕਸ ਕੱਲ ਨੂੰ ਲੈ ਕੇ ਨਹੀਂ ਕੀਤਾ ਇਹਦੀ ਕੋਈ ਨਾਜਾਇਜ਼ ਸਬੰਧਾਂ ਨੂੰ ਲੈ ਕੇ ਸ਼ੱਕ ਕਰਦਾ ਸੀ ਇਹਦਾ ਹਸਬੰਦ ਇਸ ਵਜ੍ਹਾ ਕਰਕੇ ਉਹਨੇ ਕਤਲ ਕੀਤਾ ਬਾਕੀ ਤਫਤੀਸ਼ ਜਾਰੀ ਹੈ ਸਰ ਗੱਲ ਕਰੀਏ ਤਾਂ ਕਿਸ ਹਥਿਆਰ ਨਾਲ ਉਹਨੂੰ ਜਿਹੜਾ ਮਾਰਿਆ ਗਿਆ ਇਹ ਅਜੇ ਅਸੀਂ ਦੋਸ਼ੀ ਦੀ ਗੱਤ ਤਾਰੀ ਤਵਾਰ ਦੱਸਾਂਗੇ ਕੋਈ ਤੇਜ਼ ਤਾਰਾ ਹਥਿਆਰ ਸੀ ਭਾਰੀ ਜਿਹਦੇ ਨਾਲ ਉਹਦੇ ਸਿਰ ਤੇ ਸੱਟਾਂ ਲੱਗੋ ਤੇ ਇਸ ਤੋਂ ਇਲਾਵਾ ਬਾਤ ਨਹੀਂ ਲੱ ਸਕਦਾ ਹੈ ਨਹੀਂ ਕੋਈ ਵੈਪਨ ਰਕਮ ਕਰਾ ਕੇ ਦਰੋਂ ਦੱਸਣ ਸਰ ਮ੍ਰਿਤਕਾ ਕੀ ਕੰਮ ਕਰਦੀ ਸੀ ਤੇ ਤੇਰੇ ਘਰ ਵਾਲਾ ਕੀ ਕੰਮ ਕਰਦਾ ਸੀ ਹੈ ਇਹ ਜੀ ਲੇਬਰ ਦਾ ਕੰਮ ਹੀ ਕਰਦੇ ਸੀ ਜਿਹੜਾ ਇਹਦਾ ਘਰ ਵਾਲਾ ਇੰਦਰਜੀਤ ਸਿੰਘ ਹੈ ਇਹ ਇੱਥੇ ਕੋਈ ਫੈਕਟਰੀ ਹੈ ਉੱਥੇ ਲੇਬਰ ਦਾ ਕੰਮ ਕਰਦਾ ਸੀ ਇਹ ਲੱਗੀ ਕੋਈ ਇੱਥੇ ਇੱਕ ਕਪੜੇ ਦੀ ਦੁਕਾਨ ਹੈ ਪਲੱਸ ਕੋਈ ਹੋਰ ਜਿਮ ਵਗੈਰਾ ਹੈਗੀ ਹੈ ਉੱਥੇ ਕੰਮ ਕਰਦੀ ਸੀ ਸਰ ਦੋਸ਼ੀ ਦੀ ਗ੍ਰਿਫਤਾਰੀ ਦੀ ਗੱਲ ਕਰੀਏ ਤਾਂ ਉਹ ਕਦੋਂ ਤੱਕ ਪੋਸੀਬਲ ਹੈ ਜੀ ਇਹ ਜਲਦੀ ਕਰਾਂਗੇ ਸਰ ਕੱਲ ਕੋਈ ਕਤਲ ਹੋਇਆ ਜੀ ਕੀ ਪੂਰਾ ਕੀ ਮਾਮਲਾ ਹੈ ਜੀ ਇਹਦੇ ਵਿੱਚ ਜੀ ਲੜਕੀ ਹਰਪ੍ਰੀਤ ਕੌਰ ਸੀ ਸ਼ਾਦੀशुदा ਸੀ 25-26 ਸਾਲ ਦੀ ਐ ਸੀ ਇਹਨੂੰ ਇਹਦੇ ਹਸਬੰਦ ਨੇ ਕਤਲ ਕਰ ਦਿੱਤਾ ਤੇ ਤੇ ਅਸੀਂ ਜੈਪੜੀ ਕਬਜ਼ੇ ਚ ਲੈ ਕੇ ਉਹਦਾ ਪੋਸਟਮਾਰਟਮ ਕਰਵਾ ਲਿਆ ਸਰ ਪੁਰੀ ਕੀ ਮਾਮਲਾ ਸੀਗਾ ਕਿ ਕੱਲ ਨੂੰ ਲੈ ਕੇ ਨਹੀਂ ਕੀਤਾ ਇਹ ਵੀ ਕੋਈ ਨਜਾਇਜ਼ ਸਬੰਧਾਂ ਨੂੰ ਲੈ ਕੇ ਸ਼ੱਕ ਕਰਦਾ ਸੀ ਇਹਦਾ ਹਸਬੰਦ ਇਸ ਵਜ੍ਹਾ ਕਰਕੇ ਉਹਨੇ ਕਤਲ ਕੀਤਾ ਬਾਕੀ ਤਫਤੀਸ਼ ਜਾਰੀ ਹੈ ਸਰ ਗੱਲ ਕਰੀਏ ਤਾਂ ਕਿਸ ਹਥਿਆਰ ਨਾਲ ਉਹਨੂੰ ਜਿਹੜਾ ਮਾਰਿਆ ਗਿਆ ਇਹ ਅਨੇ ਅਸੀਂ ਦੋਸ਼ੀ ਦੀ ਗੱਤ ਤਾਰੀ ਦੱਸਾਂਗੇ ਕੋਈ ਤੇਜ਼ ਤਾਰ ਹਥਿਆਰ ਸੀ ਭਾਰੀ ਜਿਹਦੇ ਨਾਲ ਉਹਦੇ ਸਿਰ ਤੇ ਸੱਟਾਂ ਲੱਗੀਆਂ ਤੇ ਇਸ ਕੋਲਾਵਾ ਬੰਦ ਨਹੀਂ ਸਕਦਾ ਹੈ ਨੀ ਕੋਈ ਵੈਪਨ ਰੋਕਣ ਵਾਲਾ ਨਹੀਂ ਕਰਾਤੀ ਸਰ ਮ੍ਰਿਤਕਾ ਕੀ ਕੰਮ ਕਰਦੀ ਸੀ ਤੇ ਤੇਰੇ ਘਰ ਵਾਲਾ ਕੀ ਕੰਮ ਕਰਦਾ ਸੀ ਹੈ ਇਹ ਜੀ ਲੇਬਰ ਦਾ ਕੰਮ ਹੀ ਕਰਦੇ ਸੀ ਜਿਹੜਾ ਇਹਦਾ ਘਰ ਵਾਲਾ ਇੰਦਰਜੀਤ ਸਿੰਘ ਹੈ ਇਹ ਇੱਥੇ ਕੋਈ ਫੈਕਟਰੀ ਹੈ ਉੱਥੇ ਲੇਬਰ ਦਾ ਕੰਮ ਕਰਦਾ ਸੀ ਤੇ ਲੱਖੀ ਕੋਈ ਇੱਥੇ ਇੱਕ ਕਪੜੇ ਦੀ ਦੁਕਾਨ ਹੈ ਪਲੱਸ ਕੋਈ ਹੋਰ ਜਿਮ ਵਗੈਰਾ ਹੈਗੀ ਹੈ ਉੱਥੇ ਕੰਮ ਕਰਦੀ ਸੀ ਸਰ ਦੋਸ਼ੀ ਦੀ ਗ੍ਰਿਫਤਾਰੀ ਦੀ ਗੱਲ ਕਰੀਏ ਤਾਂ ਕਦੋਂ ਤੱਕ ਪੋਸੀਬਲ ਹੈ ਜਲਦੀ ਕਰਨਾ ਸਰ ਕੱਲ ਕੋਈ ਕਤਲ ਹੋਇਆ ਜੀ ਕੀ ਪੂਰਾ ਕੀ ਮਾਮਲਾ ਜੀ ਇਹਦੇ ਵਿੱਚ ਜੀ ਜੀ ਲੜਕੀ ਹਰਪ੍ਰੀਤ ਕੌਰ ਸੀ ਸ਼ਾਦੀशुदा ਸੀ 25 26 ਸਾਲ ਦੀ ਐਸ ਸੀ ਤੇ ਉਹਨੂੰ ਉਹਦੇ ਹਸਬੰਦ ਨੇ ਕੱਲ ਕਤਲ ਕਰ ਦਿੱਤਾ ਤੇ ਜਿਹਦੇ ਅਸੀਂ ਡੈਡ ਬਡੀ ਕਮੇਜ ਚ ਲੈ ਕੇ ਉਹਦਾ ਪੋਸਟਮਾਰਟਮ ਕਰਵਾ ਲਿਆ ਸਰ ਪੂਰੀ ਕੀ ਮਾਮਲਾ ਸੀਗਾ ਕਿ ਕੱਲ ਨੂੰ ਲੈ ਕੇ ਨਹੀਂ ਕੀਤਾ ਇਹ ਵੀ ਕੋਈ ਨਾਜਾਇਜ਼ ਸਬੰਧਾਂ ਨੂੰ ਲੈ ਕੇ ਸ਼ੱਕ ਕਰਦਾ ਸੀ ਇਹਦਾ ਹਸਬੰਦ ਇਸ ਵਜ੍ਹਾ ਕਰਕੇ ਉਹਨੇ ਕਤਲ ਕੀਤਾ ਬਾਕੀ ਤਫ਼ਤੀਸ਼ ਜਾਰੀ ਹੈ ਸਰ ਗੱਲ ਕਰੀਏ ਤਾਂ ਕਿਸ ਹਥਿਆਰ ਨਾਲ ਉਹਨੂੰ ਜਿਹੜਾ ਮਾਰਿਆ ਗਿਆ ਇਹ ਇਹ ਅਜੇ ਅਸੀਂ ਦੋਸ਼ੀ ਦੀ ਗੱਤ ਤਾਰੀ ਤਵਾਰ ਦੱਸਾਂਗੇ ਕੋਈ ਤੇਜ਼ ਤਾਰਕ ਹਥਿਆਰ ਸੀ ਭਾਰੀ ਜਿਹਦੇ ਨਾਲ ਉਹਦੇ ਸਿਰ ਤੇ ਸੱਟਾਂ ਲੱਗੋ ਤੇ ਇਸ ਤੋਂ ਇਲਾਵਾ ਬਾਤ ਨਹੀਂ ਸकता ਹੈ ਨਹੀਂ ਕੋਈ ਵੈਪਨ ਰੋਟਮਰ ਘਾਤੀ ਦਰਉਂ ਦੱਸਦੇ ਸਰ ਮ੍ਰਿਤਕਾ ਕੀ ਕੰਮ ਕਰਦੀ ਸੀ ਤੇ ਤੇਰੇ ਘਰ ਵਾਲਾ ਕੀ ਕੰਮ ਕਰਦਾ ਸੀ ਹੈ ਇਹ ਜੀ ਲੇਬਰ ਦਾ ਕੰਮ ਹੀ ਕਰਦੇ ਸੀ ਜਿਹੜਾ ਇਹਦਾ ਘਰ ਵਾਲਾ ਇੰਦਰਜੀਤ ਸਿੰਘ ਹੈ ਇਹ ਇੱਥੇ ਕੋਈ ਫੈਕਟਰੀ ਹੈ ਉੱਥੇ ਲੇਬਰ ਦਾ ਕੰਮ ਕਰਦਾ ਸੀ ਇਹ ਲੱਗੀ ਕੋਈ ਇੱਥੇ ਇੱਕ ਕਪੜੇ ਦੀ ਦੁਕਾਨ ਹੈ ਪਲੱਸ ਕੋਈ ਹੋਰ ਜਿਮ ਵਗੈਰਾ ਹੈਗੀ ਹੈ ਉੱਥੇ ਕੰਮ ਕਰਦੀ ਸੀ ਸਰਦੋਸ਼ੀ ਦੀ ਗ੍ਰਿਫਤਾਰੀ ਦੀ ਗੱਲ ਕਰੀਏ ਤਾਂ ਕਦੋਂ ਤੱਕ ਪੋਸੀਬਲ ਹੈ ਜੀ ਜਲਦੀ ਕਰਨਾ